ਅੱਜ ਦੀਨਾਨਗਰ ਦੇ ਹੱਡੀਆਂ ਦੇ ਹਸਪਤਾਲ ਉਸ ਸਮੇਂ ਮੈਂ ਮੈਂ ਤੂੰ ਤੂੰ ਹੋ ਗਈ, ਜਦੋਂ ਵਾਂਖਾਂ ਦੇ ਇੱਕ ਵਿਅਕਤੀ ਨੇ ਐਕਸਰੇ ਕਰਵਾ ਕੇ ਹਸਪਤਾਲ ਦੇ ਸਟਾਫ ਤੋਂ ਆਪਣੀ ਰਿਪੋਰਟ ਮੰਗੀ ਤਾਂ ਵਿਅਕਤੀ ਵੱਲੋਂ ਦੱਸੇ ਅਨੁਸਾਰ ਉਸ ਤੋਂ ਐਕਸਰੇ ਦੇ ਪੈਸੇ ਲੈਣ ਦੇ ਬਾਵਜੂਦ ਵੀ ਲਿਖਤੀ ਰਿਪੋਰਟ ਨਹੀਂ ਦਿੱਤੀ, ਸਗੋਂ ਉਸ ਤੋਂ ਹੋਰ ਪੈਸੇ ਮੰਗੇ ਗਏ ਕਿ ਤੁਹਾਨੂੰ ਰਿਪੋਰਟ ਫਿਰ ਦਿੱਤੀ ਜਾਵੇਗੀ।
ਕੀ ਨਾਮ ਆ?
ਸਰ, ਮੇਰਾ ਨਾਮ ਰਜਿੰਦਰ ਕੁਮਾਰ ਆ ਤੇ ਦੀਨਾਨਗਰ ਅਵਾਂਖੇ ਤੋਂ ਬਿਲੋਂਗ ਕਰਦਾ ਤੇ ਮੈਂ ਸਰ ਆਪਣੇ ਨਾ ਕਮਰ ਦਾ ਤੇ ਗਰਦਨ ਦਾ ਐਕਸਰੇ ਕਰਵਾਉਣ ਦੇ ਲਈ ਮਹਾਜਨ ਹਸਪੀਟਲ ਪਹੁੰਚਿਆ ਸੀ। ਸੋ ਮਹਾਜਨ ਹਸਪੀਟਲ ਮੈਂ ਐਕਸਰੇ ਕਰਵਾਇਆ ਸਰ, 800 ਰੁਪਈਆ ਪੇ ਕੀਤਾ, ਦੋ ਐਕਸਰੇ ਜਿਹੜੇ ਡਬਲ ਸਾਈਡ ਤੋਂ ਕਰਵਾਏ ਆ, ਪਰ ਇਹਨਾਂ ਨੇ ਮੈਨੂੰ ਕੋਈ ਵੀ ਰਿਪੋਰਟ ਨਹੀਂ ਨਾਲ ਦਿੱਤੀ, ਸਿਰਫ ਫਿਲਮਾਂ ਦੇ ਦਿੱਤੀਆਂ, ਨਾਲ ਕੋਈ ਵੀ ਰਿਪੋਰਟ ਨਹੀਂ ਦਿੱਤੀ ਵੀ ਇਹਦੇ ਵਿੱਚ ਕੀ ਆਇਆ ਤੇ ਕੀ ਨਹੀਂ ਆਇਆ। ਜਿਹੜੀ ਕਿ ਮੈਂ ਅੱਗੇ ਐਕਸਰੇ ਕਰਵਾਉਣਾ ਤੇ ਮੈਨੂੰ ਹਰ ਇੱਕ ਜਗ੍ਹਾ ਤੋਂ ਜਿਹੜੀ ਆ ਰਿਪੋਰਟ ਨਾਲ ਮਿਲਦੀ ਸੀ। ਸੋ ਰੀਸੈਂਟਲੀ ਮੇਰੇ ਬ੍ਰਦਰ ਨੇ ਵੀ ਕਰਾਇਆ ਸੀ, ਉਹਨੂੰ ਵੀ ਰਿਪੋਰਟ ਨਾਲ ਮਿਲੀ ਸੀ। ਸੋ ਇਹਨਾਂ ਨੇ ਮੈਨੂੰ ਰਿਪੋਰਟ ਨਹੀਂ ਦਿੱਤੀ। ਜਦ ਮੈਂ ਇਹਨਾਂ ਨੂੰ ਕਿਹਾ ਕਿ ਮੈਨੂੰ ਡਾਕਟਰ ਸਾਹਿਬ ਨਾਲ ਮਿਲਾਇਆ ਤੇ ਜਾਵੇ, ਮੈਨੂੰ ਰਿਪੋਰਟ ਕਿਉਂ ਨਹੀਂ ਦਿੱਤੀ ਗਈ? ਸੋ ਇਹਨਾਂ ਨੇ ਕਿਹਾ ਕਿ 100 ਰੁਪਈਆ ਪਰਚੀ ਕਟਾਓ, ਫਿਰ ਡਾਕਟਰ ਸਾਹਿਬ ਨਾਲ ਮਿਲਣ ਦੇਵਾਂਗੇ, ਇਸ ਤਰ੍ਹਾਂ ਤੁਹਾਨੂੰ ਡਾਕਟਰ ਸਾਹਿਬ ਨਾਲ ਨਹੀਂ ਮਿਲਣ ਦਾਂਗੇ। ਤੇ ਸਰ, ਮੈਨੂੰ ਇਹਨਾਂ ਨੇ ਨਹੀਂ ਮਿਲਣ ਦਿੱਤਾ ਤੇ ਜਦ ਮੈਂ ਡਾਕਟਰ ਸਾਹਿਬ ਨੂੰ ਪਰਸਨਲ ਨੰਬਰ ਤੋਂ ਫਿਰ ਨੰਬਰ ਲੈ ਕੇ ਕਾਲ ਕੀਤੀ ਆ, ਸੋ ਡਾਕਟਰ ਸਾਹਿਬ ਨੇ ਮੈਨੂੰ ਤਾਂ ਵੀ ਮਨਾ ਕਰ ਦਿੱਤਾ, ਕਹਿੰਦੇ ਵੀ ਅਸੀਂ ਤੁਹਾਨੂੰ ਰਿਪੋਰਟ ਨਹੀਂ ਲਿਖ ਕੇ ਦੇ ਸਕਦੇ, ਸੋ ਜਿਹੜੇ ਡਾਕਟਰ ਨੂੰ ਦਿਖਾਣਾ ਤੁਸੀਂ ਦਿਖਾ ਸਕਦੇ ਹੋ। ਬਕਾਇਦਾ ਮੇਰੇ ਕੋਲ ਰਿਕਾਰਡਿੰਗ ਵੀ ਹੈਗੀ ਉਹਦੀ, ਜਿਹੜੀ ਡਾਕਟਰ ਸਾਹਿਬ ਨੇ ਮੇਰੇ ਨਾਲ ਗੱਲ ਫੋਨ ਤੇ ਕੀਤੀ ਹੈ। ਸੋ ਮੈਂ ਕਿਹਾ, ਡਾਕਟਰ ਸਾਹਿਬ, ਮੈਨੂੰ ਤੁਸੀਂ ਆਪ ਹੀ ਲਿਖ ਦਿਓ ਕਿ ਮੈਨੂੰ ਆਇਆ ਕੀ ਹੈ। ਕਹਿੰਦੇ, ਯਾਰ ਤੈਨੂੰ ਸਰਵਾਈਕਲ ਹੈਗਾ ਆ, ਤੇਰੇ ਲੱਕ 'ਚ ਹੈਗਾ ਗੈਪ, ਤੇ ਲਿਖ ਕੇ ਕੀ ਦੇਣਾ ਵਾ, ਤੂੰ ਦਿਖਾ ਲੈ ਡਾਕਟਰ ਨੂੰ ਕਿਸੇ ਨੂੰ ਵੀ। ਮੈਂ ਕਿਹਾ, ਸਰ, ਮੈਨੂੰ ਨਾਲ ਰਿਪੋਰਟ ਚਾਹੀਦੀ ਹੈ, ਜਿਹੜੀ ਤੁਹਾਡੇ ਹਸਪੀਟਲ 'ਚੋਂ ਮੈਂ ਕਰਵਾਈ ਹੈ ਆਪਣੀ ਐਕਸਰੇ, ਉਸ ਦੀ ਰਿਪੋਰਟ ਚਾਹੀਦੀ ਹੈ ਮੈਨੂੰ। ਤਾਂ ਉਹਨਾਂ ਨੇ ਮੈਨੂੰ ਜਿਹੜੀ ਆ ਰਿਪੋਰਟ ਨਹੀਂ ਦਿੱਤੀ, 800 ਰੁਪਈਆ ਮੇਰੇ ਐਕਸਰੇ ਦਾ ਲੈ ਲਿਆ ਵਾ ਤੇ ਜਿਹੜਾ 100 ਰੁਪਏ ਦੀ ਮੇਰੇ ਕੋਲ ਬਾਅਦ ਚੋਂ ਮੰਗ ਕੀਤੀ ਗਈ ਹੈ ਡਾਕਟਰ ਸਾਹਿਬ ਨੂੰ ਮਿਲਣ ਦੀ। ਸੋ ਮੈਂ ਡਾਕਟਰ ਸਾਹਿਬ ਨੂੰ ਮਿਲ ਵੀ ਨਹੀਂ ਪਾਇਆ ਤੇ ਡਾਕਟਰ ਸਾਹਿਬ ਨਾਲ ਫੋਨ ਤੇ ਗੱਲ ਹੋਈ ਹੈ ਤੇ ਡਾਕਟਰ ਸਾਹਿਬ ਨੇ ਮੈਨੂੰ ਸਾਫ਼ ਹੀ ਜਿਹੜਾ ਰਿਪੋਰਟ ਦੇਣ ਤੋਂ ਮਨਾ ਕਰ ਦਿੱਤਾ। ਇਹ ਸਰ ਸਾਰਾ ਇਸ਼ੂ ਹੈ।
ਕੀ ਮੰਗ ਹੈ ਤੁਹਾਡੀ?
ਮੇਰੀ ਮੰਗ ਆ ਸਰ, ਜੇ ਇਹਨਾਂ ਕੋਲ ਰੇਡੀਓਲੋਜਿਸਟ ਨਹੀਂ ਹੈਗਾ ਤੇ ਟੈਕਨੀਸ਼ੀਅਨ ਜੇ ਹੈਗਾ, ਜਾਂ ਉਹ ਲਿਖ ਕੇ ਦੇਵੇ, ਜਾਂ ਡਾਕਟਰ ਸਾਹਿਬ ਜੇ ਆਪਣੀ ਜ਼ਿੰਮੇਵਾਰੀ ਤੇ ਮਸ਼ੀਨ ਲਗਾ ਕੇ ਬੈਠੇ ਆ ਹਸਪੀਟਲ ਦੇ ਵਿੱਚ ਤੇ ਡਾਕਟਰ ਸਾਹਿਬ ਲਿਖ ਕੇ ਦੇਣ, ਤੇ ਜਾਂ ਫਿਰ ਜਿਹੜੇ ਆਊਟਸਾਈਡਡ ਐਕਸਰੇ ਕਰਦੇ ਆ ਉਹ ਕਰਨੇ ਬੰਦ ਕਰ ਦੇਣ। ਜਾਂ ਇਹ ਕਿ ਮੈਂ ਤਾਂ ਕਹਿੰਦਾ ਵੀ ਇਹਦੀ ਬਰੀਕੀ ਨਾਲ ਜਾਂਚ ਹੋਣੀ ਚਾਹੀਦੀ ਆ ਕਿ ਇਹ ਆਥੋਰਾਈਜ਼ਡ ਵੀ ਹੈਗੇ ਆ ਜਾਂ ਨਹੀਂ ਹੈਗੇ, ਕਿ ਇਹ ਐਕਸਰਾ ਕਰ ਸਕਦੇ ਆ ਜਾਂ ਨਹੀਂ ਕਰ ਸਕਦੇ। ਸੋ ਇਹ ਸਾਰੀ ਮੈਂ ਮੰਗ ਕਰਦਾ ਕਿ ਇਹਨਾਂ ਦੀ ਜਿਹੜੀ ਜਾਂਚ ਹੋਵੇ।
ਡਾਕਟਰ ਸਾਹਿਬ, ਇੱਕ ਮਾਮਲਾ ਆਇਆ ਹੈ ਸਾਡੇ ਧਿਆਨ ਦੇ ਵਿੱਚ ਕਿ ਬੰਦਾ ਨੇ ਤੁਹਾਡੇ ਤੋਂ ਐਕਸਰਾ ਕਰਾਇਆ ਤੇ ਤੁਹਾਡੀ ਅਥਾਰਟੀ ਬਣਦੀ ਹੈ ਕਿ ਉਸ ਨੂੰ ਰਾਈਟਿੰਗ ਕਰਕੇ ਲਿਖ ਕੇ ਦੇਣਾ।
ਜੇ ਪਰਚੀ ਕਟਾਈ ਜਾਏ ਤੇ ਜੇ ਟ੍ਰੀਟਮੈਂਟ ਦੀ ਦਿਖਾਉਣ ਦੀ ਪਰਚੀ ਕਟਾਈ ਜਾਏ, ਫਿਰ ਮੇਰੀ ਰਾਈਟਿੰਗ ਹੈ, ਠੀਕ ਹੈ ਨਾ? ਹਾਂ।
ਨਹੀਂ, ਤੁਹਾਡਾ ਕੀ ਕਹਿਣਾ, ਤੁਹਾਡੀ ਰਿਪੋਰਟ ਬਣਦੀ ਹੈ ਜਾਂ ਨਹੀਂ ਬਣਦੀ? ਤੁਸੀਂ ਰਿਪੋਰਟ ਲਿਖਤੀ ਨਹੀਂ ਦਿੰਦੇ?
ਨਹੀਂ, ਲਿਖ ਸਕਦੇ ਆ ਜੇ ਪਰਚੀ ਕਟਾਉਂਦਾ ਯਾਰ, ਮੈਂ ਤਾਂ ਹੀ ਲਿਖਾਂਗਾ ਨਾ ਜੇ ਮੈਨੂੰ ਕੋਈ ਟ੍ਰੀਟਮੈਂਟ ਕਰਾਉਂਦਾ। ਉਹ ਕਹਿੰਦਾ ਮੈਂ ਸਰ ਐਕਸਰੇ ਕਰਾਉਣ ਆਇਆ ਸਿਰਫ, ਤੇ ਮੈਂ ਐਕਸਰੇ ਕੀਤਾ, ਐਕਸਰੇ ਕਰਤਾ।
ਡਾਕਟਰ ਸਾਹਿਬ, ਮਾਮਲਾ ਕੀ ਹੋਇਆ ਹੈ ਜਿਹੜਾ ਇਹ ਗੱਲਬਾਤ?
ਬਸ ਯਾਰ, ਕੁਛ ਨਹੀਂ ਆਇਆ, ਮੈਂ ਅੰਦਰ ਬੈਠਾ, ਮੈਂ ਤਾਂ ਦੇਖਿਆ ਵੀ ਨਹੀਂ ਕੋਈ, ਮੈਨੂੰ ਤਾਂ ਜਾਣਦਾ ਸੀ। ਜੇ ਮੈਨੂੰ ਕੋਈ ਆ ਜਾਂਦਾ ਸਿੱਧਾ ਤੇ ਇਹ ਗੱਲ ਇੱਥੇ ਮੁੱਕ ਜਾਣੀ ਸੀ। ਮੈਨੂੰ ਤਾਂ ਕਿਹਾ ਕਿਸੇ ਚੀਜ਼ ਦੀ ਪਹਿਲੇ ਕਹਿੰਦਾ ਕਿ ਮੈਨੂੰ ਰਿਪੋਰਟ ਚਾਹੀਦੀ ਹੈ, ਫਿਰ ਅਸੀਂ ਐਕਸਰੇ ਕਰਨਾ ਹੀ ਨਹੀਂ ਸੀ। ਇਹਨੇ ਕਿਹਾ ਐਕਸਰੇ ਕਰਵਾਉਣਾ ਹੈ। ਕੋਈ ਆਉਂਦੇ ਜਾਂ ਆਸ-ਪਾਸ ਡਾਕਟਰ ਕਈ ਬੰਦੇ ਆ ਜਾਂਦੇ ਐਕਸਰੇ ਕਰਾਉਣ ਲਈ, ਸਿਰਫ ਕਰਾ ਕੇ ਚਲੇ ਜਾਂਦੇ। ਮੈਂ ਕੁੜੀ ਨੂੰ ਪੁੱਛਿਆ, ਉਹਨਾਂ ਨੇ ਦਿਖਾਣਾ? ਕਹਿੰਦਾ ਨਹੀਂ, ਦਿਖਾਣਾ ਨਹੀਂ ਹੈ, ਅਸੀਂ ਸਿਰਫ ਐਕਸਰੇ ਕਰਾਉਣਾ।
That's it, ਕੰਮ ਹੋ ਗਈ ਗੱਲ। ਬਾਅਦ ਚੋਂ ਜਦੋਂ ਹੋ ਗਿਆ, ਫਿਰ ਇਹ ਮੈਨੂੰ ਰਿਪੋਰਟ ਚਾਹੀਦੀ ਹੈ। ਉਹ ਤੇ ਯਾਰ ਇਹਦੀ ਜਾਂ ਤਾਂ ਪਹਿਲੇ ਦੱਸ ਦਿੰਦਾ, ਅਸੀਂ ਕਰਾਉਣਾ ਕਰਨਾ ਹੀ ਨਹੀਂ ਸੀ।
ਡਾਕਟਰ ਸਾਹਿਬ, ਵੈਸੇ
ਮੈਂ ਦਿਖਾਣਾ ਨਹੀਂ, ਮੈਨੂੰ ਰਿਪੋਰਟ ਚਾਹੀਦੀ ਹੈ। ਆਂਦੋ।
ਹੋ ਸਕਦਾ ਕਿ ਇਹ ਵਿਦਆਊਟ ਅਸੀਂ ਐਕਸਰਾ, ਬਿਨਾਂ ਰਿਪੋਰਟ ਤੋਂ ਕਿਸੇ ਨੂੰ ਦੇ ਸਕਦੇ ਹਾਂ ਵੈਸੇ?
ਨਹੀਂ, ਮੈਂ ਪਰਚੀ ਨਾਲ ਲਿਖਦਾ ਯਾਰ। ਮੈਂ ਆਪਣੀ ਪਰਚੀ ਨਾਲ ਲਿਖ ਕੇ ਦੇਣਾ, ਜਦੋਂ ਅਸੀਂ ਆਪਣਾ ਐਕਸਰੇ ਕਰਾਉਂਦੇ ਹਾਂ ਤਾਂ ਲਿਖ ਕੇ ਦਿੰਦੇ ਸਰ।
ਇਹਦੇ ਵੈਸੇ ਜੇ ਦੇਖਿਆ ਜਾਏ ਤਾਂ ਰੇਡੀਓਲੋਜਿਸਟ ਹੋਣਾ ਜ਼ਰੂਰੀ ਹੈ ਤੇ ਲਈ ਕਿ ਨਹੀਂ ਹੋਣਾ ਚਾਹੀਦਾ?
ਰੇਡੀਓਲੋਜਿਸਟ ਟੈਕਨੀਸ਼ੀਅਨ ਨੇ ਕਹਿੰਦਾ ਰੇਡੀਓਲੋਜਿਸਟ ਨੇ ਐਕਸਰੇ ਕਰਨਾ ਹੈ।
ਹਾਂਜੀ, ਟੈਕਨੀਸ਼ੀਅਨ ਜਿਹੜਾ ਜੋ ਵੀ।
ਹਾਂ, ਜੇ ਮੈਨੂੰ ਰਿਪੋਰਟਿੰਗ ਕਹਿੰਦਾ ਤਾਂ ਅਸੀਂ ਕਰਨਾ ਹੀ ਨਹੀਂ ਸੀ। ਇੱਥੇ ਕੌਣ ਰੇਡੀਓਲੋਜਿਸਟ ਕਰਦੇ? ਸਾਰੇ ਹੈਗੇ, ਅਮਿਤ ਕੋਈ ਰੇਡੀਓਲੋਜਿਸਟ ਥੋੜਾ ਹੈਗਾ। ਸਾਰੇ ਜਿਹੜੇ ਬੈਠੇ ਹੋਏ ਰੇਡੀਓਲੋਜਿਸਟ ਥੋੜੇ ਸਰ, ਡਾਕਟਰ ਸੋਨੀ ਨੂੰ ਛੱਡ ਕੇ ਕੋਈ ਰੇਡੀਓਲੋਜਿਸਟ ਨਹੀਂ ਹੈ। ਟੈਕਨੀਸ਼ੀਅਨ ਹੋਣਾ ਜ਼ਰੂਰੀ ਹੈ ਐਕਸਰੇ ਦਾ, ਰਿਪੋਰਟਿੰਗ ਰੇਡੀਓਲੋਜਿਸਟ ਨਹੀਂ ਹੈ।
ਜ਼ਿਆਦਾਤਰ ਇੱਥੇ ਇੱਦਾਂ ਹੀ।
ਨਗਰ ਦੇ ਵਿੱਚ ਇਸ ਤਰ੍ਹਾਂ ਚੱਲ ਰਿਹਾ ਕੰਮ?
ਯਾਰ, ਉਸ ਤਰ੍ਹਾਂ ਹੀ ਚੱਲਦਾ ਹਰ ਥਾਂ ਤੇ ਯਾਰ।
ਠੀਕ ਹੈ, ਧੰਨਵਾਦ।